अच्छा पता भी नहीं है ते ओ रिंग लाइट ਕਹਿੰਦੇ ਹਨ ਉਹ ہاں ਸੱਚ ਰਿੰਗ ਲਾਈਟ ਫੇਕ ਹੋਇਆ ਏ ਤੂੰ ਕੀ ਕਹਿੰਦੀ ਇੰਗਲੈਂਡ ਲੈ ਦੱਸ ਤੂੰ ਕੱਲੀ ਯੂਟਿਊਬਰ ਐ ਇਸ ਕਰਕੇ ਮੈਂ ਵੀ ਯੂਟਿਊਬਰ ਹਾਂ ਸੋ ਮੈਂ ਵੀ ਵੀਡੀਓ ਬਣਾਦੀ ਹਾਂ ਸੋ ਬਸ ਬਸ ਯੂਟਿਊਬਰ ਬਣੀ ਐ ਰਿੰਗ ਲਾਈਟ ਦਾ ਨਾਮ ਨਹੀਂ ਪਤਾ ਤੇ ਯੂਟਿਊਬਰ ਹੋਰ ਲੋਟਰੇ ਫੋਲੋਅਰ ਨਹੀਂ ਹੈਗੇ ਤਾਂ ਬਣੀ ਯੂਟਿਊਬਰ ਤੇ ਫਿਰ ਕੀ ਹੋਇਆ ਜੇ ਨਹੀਂ ਪਤਾ ਫਿਰ ਮੈਂ ਥੋੜੀ ਭੁੱਲ ਜਾਨੀ ਕਦੇ ਕਦੇ ਉਦੋਂ ਮੈਨੂੰ ਪਤਾ ਹੀ ਸੀ ਰਿੰਗ ਲਾਈਟ ਕਹਿੰਦੇ ਪਰ ਉਹ ਜਵੱਟੇ ਫਾਲੋਅਰ ਦੀ ਗੱਲ ਕੀਤੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਮੈਂ ਤਾਂ ਚੱਲ ਦੋ ਤੇਰੇ ਤੇ ਇੱਕ ਹੀ ਆ ਉਹ ਵੀ ਤੂੰ ਆਪ ਹੀ ਹੈ ਕੱਲੀ ਹਾਂ ਚੱਲ ਰਿੰਗ ਲਾਈਨ ਮੇਰੇ ਭਰਾ ਨੇ ਲੈ ਕੇ ਦਿੱਤੀ ਐ ਤੇ ਫਿਰ ਮੈਂ ਲੈ ਨਹੀਂ ਸਕਦੀ ਹਾਂ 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 ਲੈ ਸਕਦੀ ਐ ਮਨਾ ਨਹੀਂ ਮੈਂ ਕਰ ਰਹੀ ਪਰ ਕੋਈ ਤਰੀਕਾ ਆਂਦਾ ਮੰਗਾਂ ਦਾ ਇੱਕ ਨੇ ਤਾਂ ਮੇਰੀ ਬੰਦੀ ਹੋਈ ਵੀਡੀਓ ਖਰਾਬ ਕਰ ਦਿੱਤੀ ਐ ਸਾਰਾ ਮੇਰਾ ਮੂਡ ਖਰਾਬ ਕਰ ਦਿੱਤਾ ਐ YouTube 'ਤੇ ਬਣੀ ਫਿਰਦੀ ਐ ਤੁਸੀਂ ਵੱਡੇ ਵੀ YouTube 'ਤੇ ਬਣੇ ਫਿਰਦੇ ਹੋ ਤੇਰੇ ਨਾਲ ਤਾਂ ਜ਼ਿਆਦਾ ਹੀ ਵਧੀਆ ਆ हेलो गाइस वेलकम टू बैक हुन मैं थोड़े सामने आज लेके आऊंगी नया हेयर स्टाइल हूं में अपने अपने बालों का ए चुटकी वाला बना के दिखावांगी तानू बन गेट रेडी देखो गाइस चुटकी अंदर में चुटकी बन मेरा देखो और मैं दसो तानू कि मेरा लगा देखो

ਗਾਈ ਜਾ ਇਹ ਬੋਟੂਡ ਬੋਲਦੀ ਐ ਕੁਛ ਨਹੀਂ ਆ ਮੈਨੂੰ ਰੋਟੀ ਸਬਜ਼ੀ ਬਣਾਣੀ ਨਹੀਂ ਆਉਂਦੀ ਬੰਨ ਬਣਾਏਗੀ ਇੱਥੇ ਇਹ ਦੁੱਧ ਬਣਾ ਸਕਦੀ ਉਹ ਕੁਛ ਨਹੀਂ ਬਣਾ ਸਕਦੀ ਸਵੇਰ ਦੀ ਮੇਰੀ ਵੀਡੀਓ ਖਰਾਬ ਕਰ ਰਹੀ ਐ ਤੇਰੀ ਪ੍ਰੋਬਲਮ ਕੀ ਐ ਮੈਂ ਕਰੂੰਗੀ ਕਿਉਂ ਤੂੰ ਮਿੰਨ ਰਿੰਗਲੈਂਡ ਜਿੱਤੀ ਸੀ ਉਹ ਦਫਾ ਹੋਣੀ ਐ ਜਾ ਜਾ ਔਰ ਇੰਗਲੈਂਡ ਪੇ ਮੇਰੀ ਜਾਨ ਛੱਟ ਮਿੰਨੋ ਵੀਡੀਓ ਬਣਾਉਂਦੇ ਮੇਰਾ ਕਿਉਂ ਖਰਾਬ ਕਰ ਰਹੀ ਐ ਅੱਜ ਤੂੰ ਜਾ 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 ਕੇ ਬਣਾ ਲੈ ਵੀਡੀਓ ਹਾਂ ਮਿੰਨੋ ਵੀ ਨਹੀਂ ਬਣਾਉਂਦੇ ਰਹੀ पागल ने सारी मेरी वीडियो खराब करती है बदतमीजी आप लोग कुछ आंदा नहीं है वो तो मेरा भी खराब कर दी गई है इतना सुहा यूट्यूबर के चैनल बन सबसक्राइबर बनने, बनने है मेरे है योजे घर दे फिर चल बैठा मेरा चैनल Hi guys, लेट्स get ready with Dolly for my chat night. Welcome back. So guys, right?

ਕੀ ਮੈਡੀ ਪ੍ਰੋਬਲਮ ਐ ਦੱਸ ਮੈਨੂੰ ਤਾਂ ਅੰਗਾਰੀ ਆ ਸ਼ੇਰ ਦੇ ਸੂ ਬਾਰ ਬਾਰ ਮੈਨੂੰ ਅਗੇ ਡਿਸਟਰਬ ਕਰ ਰਹੀ ਐ ਮੇਰੇ 4 ਤੋਂ 5 ਵੀਡੀਓ ਆ ਜਾਈਆਂ ਸੀ ਸੋਹਣੀਆਂ ਐਨੀਆਂ ਵਧੀਆ ਮੈਂ ਬਣਾਈਆਂ ਸੀ ਇਹ ਵਾਇਰਲ ਹੋਣੀਆਂ ਸੀ ਤੂੰ ਮੇਰੀ ਇੱਕ ਵੀ ਪਾੰਜੋਗੀ ਨਹੀਂ ਛੱਡੀ ਕੀ ਹੋਣੀ ਐ ਸੀ ਕੀ ਹੋਣੀ ਐ ਸੀ ਵਾਇਰਲ ਤੂੰ ਕੀ ਹੋਣੀ ਐ ਸੀ ਵਾਇਰਲ ਹਾਸ਼ਕੀ ਤੈਨੂੰ ਮਜ਼ਾਕ ਕਰਾਣੀ ਮੇਰੀ ਵੀਡੀਓ ਦਾ ਵਾਇਰਲ ਦਾ ਸਪੈਲਿੰਗ ਆਂਦੇ ਵਾਇਰਲ ਹੋਣਾ ਸੀ ਤੂੰ ਤੂੰ ਮੈਨੂੰ ਅਸਟਾਰਸ ਦੇ ਤੇਰੀ ਪ੍ਰੋਬਲਮ ਕੀ ਹੈ ਤੂੰ ਕੀ ਚਾਹਨੀ ਹੈ ਕਿਉਂ ਮੈਨੂੰ ਸਵੇਰ ਦਾ ਤੰਗ ਕਰ ਰਹੀ ਹੈ ਦੱਸੇਂਗੀ ਕਿਉਂਕਿ ਮੇਰੀਆਂ ਵੀਡੀਓ ਬਣ ਨਹੀਂ ਰਹੀਆਂ ਤੇ ਜੇ ਮੇਰੀਆਂ ਨਹੀਂ ਬਣਨੀਆਂ ਤੂੰ ਮੈਂ ਤੇਰੀਆਂ ਵੀ ਨਹੀਂ ਬਣਨ ਦੇਣੀ ਤੂੰ ਚਾਹਨੀ ਕੀ ਆ ਹੁੰਦੇ ਕਿਉਂਕਿ ਮੈਂ ਨਾ ਜ਼ਿਆਦਾ ਸਟ੍ਰੈਸ ਨਹੀਂ ਲੈ ਸਕਦੀ ਤੇਰੀ ਸਟੈਸ ਦੀ ਵਜ੍ਹਾ ਕਰਕੇ ਮੈਂ ਆਪਣੇ ਫੇਸ ਦਾ ਕਲੋਨ ਖਰਾਬ ਕਰਨਾ ਚਾਹਦੀ ਲੱਗੀ ਗੱਲ ਸਮਝ ਗਲ ਜਿਹੜਾ ਧੜੀ ਦਾ ਫਿਲਟਰ ਆਇਆ ਨਾ ਪਹਿਲਾਂ ਉਹਨੂੰ ਹਟਾ ਤੇ ਲੋਕੀ ਤੇਰਾ ਚਿਹਰਾ ਦੇਖਣ ਨਾ ਫੇਰ ਪਤਾ ਲੱਗਾ ਅੱਧ ਨਾਲ ਜ਼ਿਆਦਾ ਤਾਂ ਅੱਧੇ बेहोश ਹੋ ਜਾਣਗੇ ਵੱਡੀ ਆ ਗਲ तेरी ने ना ज्यादा ही सोनी है बहुत ज्यादा ग्लो भी करती दी लगी ना समझ हां हुन तेरा नहीं है तो व्हाई आर यू फीलिंग जेलेस जेलेस माय फट गाइस तूसी दसो पहला केदे फेस पे ज्यादा ग्लो है देखो गाइस देखो मी एंड हु डिस्कस इट मेरा मूड खराब करता है इस कुड़ी ने सुइदा स् भरी पड़ी है

ਮੈਨੂੰ ਆਈਡੀਆ ਨਹੀਂ ਆਉਂਦਾ ਤੇ ਤੈਨੂੰ ਆਈਡੀਆ ਆਉਂਦਾ ਸੋ ਮੈਂ ਤੈਨੂੰ ਯੂਟਿਊਬਰ ਉਦੋਂ ਬਨਨ ਦਵਾਂਗੀ ਜਦ ਤੂੰ ਮੈਨੂੰ ਯੂਟਿਊਬਰ ਬਣਾਏਂਗੀ ਇਟ ਮੀਨਸ ਆਈ ਨੀਡ ਅ ਪਾਰਟਨਰਸ਼ਿਪ ਪਾਰਟਨਰਸ਼ਿਪ ਵਿਦ ਯੂ ਯੈਸ ਵਿਦ ਮੀ ਸੋਚ ਲਿਆ ਫਿਰ ਕੁਸਰਮੁਸਰ ਕਰ ਲਈ ਜੋ ਕਰਨੀ ਸੀ ਹਾਂ ਮੈਂ ਸੋਚ ਲਿਆ ਮੈਂ ਬਹੁਤ ਜ਼ਿਆਦਾ ਦਿਮਾਗ ਲੜਾਣ ਦੇ ਬਾਅਦ ਸੋਚਿਆ ਆ ਕਿ ਮੈਂ ਤੇ ਨਾ ਪਾਰਟਨਰਸ਼ਿਪ ਕਰੀ ਲੈਣੀ ਆ ਸੋ ਭਾਗ્ય ਤੇਰਾ ਕਿ ਤੂੰ ਮੇਰੇ ਨਾਲ ਵੀਡੀਓ ਬਣਾਏਂਗੇ ਉਸ ਤੋਂ ਬਾਅਦ ਤੇਰੀ ਕਿਸਮਤ ਹੈ ਕਿ ਤੂੰ ਮੇਰੇ ਨਾਲ ਵੀਡੀਓ ਬਣਾਏਂਗੇ ਹੂੰ ਦੇਖੀ ਹੂੰ ਦੇਖੀ ਤੂੰ ਕਿਦਾਂ ਵਾਇਰਲ ਹੁੰਦੀ ਮੈਂ ਕਰਾਂਗੀ ਤੈਨੂੰ ਵਾਇਰਲ ਮੈਂ ठीक है टेंशन नहीं लेनी ठीक है मेनू भी वायरल होने मतलब है hmm. मेनू तेरे ना कोई मतलब नहीं मेनू वायरल होना मैं बस वायरल होना चाहनी हाँ, okay? okay. हाँ. so, okay. <laughs> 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 चैनल थोड़ी देर पहले की गल हुई ਦੋਨਾਂ ਨੂੰ ਰਲ ਕੇ ਬਣਾਣੀ ਰਲ ਕੇ ਓਕੇ ਓਕੇ ਰਲ ਕੇ ਹਾਂ ਆ ਜਾ ਠੀਕ ਹੈ ਬਣਾਣਿਆ ਫਿਰ ਵੀਡੀਓ ਠੀਕ ਹੈ ਪਹਿਲੇ ਮੇਰੀ ਗੱਲ ਸੁਣ ਵੀਡੀਓ ਤਾਂ ਹੀ ਬਣੇਗੀ ਜੇ ਅਕ ਰਿੰਗ ਲਾਈਟ ਆਨ ਕਰਕੇ ਆ ਮੈਂ ਤਾਂ ਮੈਂ ਕਿਉਂ ਆਨ ਕਰਕੇ ਆਵਾ ਤਾਂ ਫਿਰ ਵੀਡੀਓ ਤਾਂ ਹੀ ਬਣੇਗੀ ਜੇ ਲਾਈਟ ਆਨ ਹੋਏਗੀ ਤਾਂ ਤੇ ਤੂੰ ਜਾ ਮੈਂ ਕਿਉਂ ਜਾਵਾਂ ਤੇ ਤੂੰ ਮੇਰੀ ਪਾਰਟਨਰ ਹੈ ਨਾ ਤੇ ਪਾਰਟਨਰ ਅੱਧਾ ਅੱਧਾ ਕੰਮ ਕਰਦੇ ਤੇ ਮੈਂ ਕਿਉਂ ਜਾਵਾਂ ਰਿੰਗ ਲਾਈਟ ਆਨ ਕਰਨ ਤੇ ਵੀਡੀਓ ਤੇ ਮੈਂ ਬਣਾ ਰਹੀ ਆ ਪਰ ਤੂੰ ਕਰ ਲੈ ਫਿਰ ਇੱਕ ਕੰਮ ਦੇ ਦੇ ਇੱਕ ਕੰਮ ਮੇਰਾ ਨਾ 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 ਮੈਂ ਕੋਈ سپورਟਿੰਗ ਗਰਲ ਨਹੀਂ ਹੈਗੀ ਕਿ ਮੈਂ ਤੈਨੂੰ ਤੇਰੀ ਵੋ ਕਰਾਂ ਤੂੰ ਆਨ ਕਰ ਗਿਆ ਤੂੰ ਆਨ ਕਰ ਗਿਆ ਤੂੰ ਆਨ ਕਰ ਗਿਆ ਵੀਡੀਓ ਬਣਾਨੀ ਹੈ ਨਾ ਹਾਂ ਬਣਾਨੀ ਹੈ ਤੇ ਚੱਲ ਫਿਰ ਆਨ ਕਰ ਗਿਆ ਪਰ ਤੂੰ ਆਨ ਕਰਕੇ ਆਂਗੀ ਓ ਗਾਡ ਇਹਨੇ ਨਹੀਂ ਮੇਰਾ ਦਿਮਾਗ ਖਰਾਬ

चल हम स्टार्ट करते हैं ओके कितना बड़ा टास्क है इधर नाल वीडियो बनाना ओ गॉड बनानी है कि नहीं बनानी हूं ओके ओके चल बना हेलो गाइस वेलकम बैक टू आर चैनल